ਏ ਤੁਹਾਡੇ ਕੋਲ ਦੇਖੋ ਤੁਸੀਂ ਪਹਿਲਾਂ ਆਪਣਾ ਜਿਹੜਾ ਕੰਮ ਕਰਦਾ ਉਹਦੇ ਗੱਲ ਸੁਣੋ ਤੁਸੀਂ ਐਸੀਐਮ ਜੀ ਆਈਆਈਐਸ ਸੈਲੈਕਟ ਹੋਏ ਨੇ ਤੇ ਜੇ ਤੁਹਾਡੇ ਕੋਲ ਕੋਈ ਆਪਾ ਹੁੰਦੀ ਆ ਸਾਡੇ ਕੋਲ ਆਉਂਦੀ ਆ ਸਾਡੇ ਲਈ ਆਉਂਦੀ ਆ ਜੇ ਤੁਸੀਂ ਤਸੱਲੀ ਦੀ ਗੱਲ ਹੁੰਦੀ ਤਾਂ ਹੁੰਦੇ ਸਾਡੇ ਕੋਲ ਮੈਂ ਕਿਹਾ ਕਲੀਅਰ ਹੈ ਬਿਲਕੁਲ ਕਲੀਅਰ ਹੈ ਜੀ ਕਲੀਅਰ ਹੈ ਬਿਲਕੁਲ ਹਾਂ ਨਹੀਂ ਦੀ ਕਮੇਟ ਚੋਨੇ ਕੰਮ ਕਰ ਗਏ ਲੋਗ ਕਰਦੇਸ਼ ਕਿਉਂ ਨਹੀਂ ਕੰਮ ਕਰ ਗਏ ਲੋਗ ਸੁਣੋ ਕਿਉਂ ਨਹੀਂ ਕਰਦੇ ਕਹਿੰਦੇ ਬਿਨਾਂ ਗੱਲ ਦੇ ਦੀ ਕਦੋਂ ਗਾ ਮੇਰੇ ਕੋਲ ਹੁੰਦਿਆਂ ਦੀ ਤਰਖਾਤ ਸਭ ਕੋਈ ਪਈਆਂ ਲੈ ਬਿਨਾਂ ਗੱਲ ਤੋਂ ਕਦੇ ਫੋਨ ਨਹੀਂ ਕਰਦਾ ਪਹਿਲਾਂ ਮੇਰੀ ਗੱਲ ਸੁਣੋ ਮੈਂ ਬਿਨਾਂ ਗੱਲ ਤੋਂ ਕਦੇ ਫੋਨ ਨਹੀਂ ਕਰਦਾ ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਜੂ ਫਾ ਲੋ ਵੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਕਿਹੜੇ ਅਫਸਰ ਤੋਂ ਮਤਾ ਲੀ ਕਰਦਾ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ ਸਮਝਦੇ ਕਿ ਨਹੀਂ ਗੱਲ ਬਿਨਾਂ ਵਜ੍ਹਾ ਦੀ ਲੋਕਾਂ ਕੋਲ ਦੇ ਬਿਨਾਂ ਦੀ ਲੜਾਂ ਲੱਗੀਆਂ ਲੋਕਾਂ ਦੀਆਂ ਇਹ ਤੂੰ ਇਹ ਤਸਲਿਕ ਹੁੰਦੇ ਲੋਕ ਫੇਰ ਹੁੰਦੇ ਸਾਡੇ ਕੋਲ ਤੁਸੀਂ ਇਹਦੇ ਦਾ ਕੰਮ ਕਰੋ ਗੱਲ ਕਿੱਡੀ ਗਿਆ ਹਾਂ ਬੱਸ ਇਹ ਤੁਹਾਡੇ ਕੋਲ ਲੱਗੇ ਦਾ ਕੰਮ ਕਰੋ ਜੀ ਤੁਸੀਂ ਤੁਸੀਂ ਜਵਾਬ ਦਾ ਦਿਓ ਇਹਦਾ ਕੰਮ ਕਰੋ ਤੁਹਾਡੇ ਕੋਲ ਲੱਗੇ ਬੱਸ ਹਾਂ ਜਾ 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 ਹਾਂ ਜਾ ਜਾਓ ਮੇਰਬਾਨੀ ਕਰੋ ਆ ਨਹੀਂ ਦੇ ਦੇ ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬੱਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਜੀਮ ਸਾਹਿਬ ਇਹਨਾਂ ਦਾ ਕੰਮ ਕਰ ਲੋ ਬਸ ਮੈਂ ਤੁਹਾਡੇ ਕੋਲ ਬੰਦੇ ਭੇਜ ਦਿਆਂ ਤੂੰ ਇਹ ਕਹ ਤੂੰ ਬਤਾਉਣਾ ਤੁਹਾਡੇ ਕੋਲ ਬੰਦੇ ਭੇਜ ਦਿਆਂ ਹਾਂ ਹਾਂ ਬਸ ਬਸ ਇਹਨਾਂ ਇਹਨਾਂ ਦਾ ਕੱਕਾ ਲੋ ਕਲੋ ਮੈਂ ਕਹ ਤੂੰ ਜੇ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰ ਲੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹ ਰਿਹਾ ਕਾਦ ਮੈਂ ਗਲਤ ਕੰਮ ਕਿਆ ਹਾਂ ਨਾ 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 ਮੈਂ ਤੁਹਾਨੂੰ ਗਲਤ ਕੰਮ ਕਿਆ ਪਹਿਲਾਂ ਦੱਸੋ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹਿਤਾ ਤੁਸੀਂ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿ ਰਿਹਾ ਨਾ ਮੈਂ ਕਦੀ ਕਹਿੰਦਾ ਹਾਂ ਹਾਂ ਫੇ ਤੂੰ ਲਾਮਨਾ ਨਹੀਂ ਲਗਾਵੇ ਤੂੰ ਤਾਂ ਮੈਨੂੰ ਗਾਈਡ ਗਾਈਡ ਕਦੀ ਜਾਂਦੇ ਹੋ ਤੁਸੀਂ ਮੈਨੂੰ ਗਾਈਡ ਦਾ ਕਰੋ ਮੈਂ ਅਸੀਂ ਪਰਵਰਕ ਦੇ ਛੋੜੇ ਦਮੰਦੇ ਆ ਸੁਣੋ ਤਬ ਪਰ ਲੱਗਦੇ ਪਹਿਲਾ ਸੁਣੋ ਸੁਣੋ ਚਲੋ ਚਲੋ ਵੇ ਸੁਣੋ ਤਬੇ ਲੱਗਦੇ ਜੇ ਤੁੜੇ ਨਾ ਰਹੇ ਲੋਕਾਂ ਸਾਡੇ ਕੋਲ ਨਾ ਅਗੀ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ ਮੈਂ ਤੁਹਾਨੂੰ ਗਲਤ ਕੰਮ ਕਹਿੰਦੀ ਆ ਨਾ ਕਦੀ ਕਿਹਾ ਸੁਣਦੇ ਕੀ ਗੱਲ ਹਾਂ ਬਸ ਠੀਕ ਹੈ ਆ ਨਾ ਨਾ ਕੋਈ ਨਹੀਂ ਮੈਂ ਕਹਿੰਦਾ ਜੀ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਐ ਨਾ ਤਾਂ ਲਾਦਾ ਲੋਕਾਂ ਦਾ ਕੀ ਕਰਦੇ ਹੋਗੇ ਦੱਸੋ ਪਹਿਲਾਂ ਤੁਹਾਡਾ ਲੋਕਾਂ ਦਾ ਕੀ ਫਾਇਦਾ ਹੋਊਗਾ ਤੁਸੀਂ ਮੇਰੇ ਨਾਲ ਲਾਦੇ ਦੱਸੋ ਡਿੱਕੋਗੇ ਸੇ ਤੁਹਾਡਾ ਤੁਹਾਡਾ ਲੋਕਾਂ ਦਾ ਕੀ ਫਾਇਦਾ ਹੋਊਗਾ ਤੁਸੀਂ ਮੇਰੇ ਨਾਲ ਫਿੱਟ ਲਾਤੇ ਮੇਰਾ ਕੀ ਗੱਲ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋ ਬੰਦੇ ਭੇਜਦੇ ਨਾ ਕੰਮ ਕਰੋ ਤੁਸੀਂ ਗਾੜੇ ਹੋਸਫਾਈ ਦੀ ਜੰਦੇ ਹੋ ਹਾਂ ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬਾਕੀ ਕੰਮ ਕਰਵਾ ਬੱਤ ਮੈਨੂੰ ਗੱਲਾਂ ਵੀ ਚਾਹੀਦੀਆਂ ਕੰਮ ਕਰਕੇ ਦੋ ਮੈਨੂੰ ਬੱਸ